ਇੱਕ ਮੈਂ ਬੇਨਤੀ ਹੋਰ ਕਰਾਂਗਾ, ਜਦੋਂ ਵੀ ਕੋਈ ਗੁਰੂ ਸਾਹਿਬ ਨੂੰ ਚੀਜ਼ ਭੇਟਾ ਕਰਨੀ ਹੈ ਨਾ, ਸ਼ੌਂਕ ਨਾ ਕਰਿਆ ਕਰੋ। ਰੁਮਾਲਾ ਭੇਟਾ ਕਰਨਾ ਵਧੀਆ ਕਰਿਆ ਕਰੋ। ਜਿਹੋ ਜਿਹਾ ਮੌਸਮ ਹੁੰਦਾ ਗਰਮੀ ਦਾ, ਠੰਡਾ ਰੁਮਾਲਾ ਭੇਟਾ ਕਰੋ। ਜੇ ਸਰਦੀ ਹੈ ਤੇ ਗਰਮ ਰੁਮਾਲਾ ਭੇਟਾ ਕਰੋ। ਆਪਾਂ ਰਿਸ਼ਤੇਦਾਰ, ਜਿਹੜਾ ਖਾਸ ਰਿਸ਼ਤੇਦਾਰ ਹੁੰਦਾ ਨਾ, ਜਵਾਈ ਭਾਈ ਕਰਦਾ, ਉਹਨੂੰ ਵਧੀਆ ਸੂਟ ਕੱਪੜਾ ਲੈ ਕੇ ਦਿੰਨੇ, ਕਿਤੇ ਨਾਰਾਜ਼ ਨਾ ਹੋ ਜੇ। ਤੇ ਮਾਫ ਕਰਿਓ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਜਦੋਂ ਆਪਾਂ ਲੜਕੀਆਂ ਦੇ ਜਾਂ ਪੁੱਤਰਾਂ ਦੇ ਵਿਆਹ ਕਰਦੇ ਆਂ, ਸਾਰਾ ਲੀੜਾ ਕੱਪੜਾ ਲੈ ਕੇ ਤੇ ਦੁਕਾਨਦਾਰ ਨੂੰ ਕਹਿਣੇ ਆ ਕੋਈ ਮਾੜਾ ਮੋਟਾ ਕੱਪੜਾ ਦੇ ਦੇ, ਅਸੀਂ ਰੁਮਾਲਾ ਦੇਣਾ। ਸੱਚੀ ਗੱਲ ਹੈ। ਉਹ ਜਿਹਨੇ ਤੈਨੂੰ ਲੱਖਾਂ ਰੁਪਈਏ ਦਿੱਤੇ, ਕਰੋੜਾਂ ਪਤੀ ਮਾਲਕ ਬਣਾ ਦਿੱਤਾ, ਅੱਜ ਤੂੰ ਕਹਿਣਾ ਮਾੜਾ ਮੋਟਾ ਹੈਗਾ ਦੇ ਦੇ, ਕਿਉਂ? ਅਸੀਂ ਰੁਮਾਲਾ ਦੇਣਾ ਗੁਰੂ ਸਾਹਿਬ ਨੂੰ। ਨਾ ਭਾਈ, ਸਾਰਿਆਂ ਤੋਂ ਸੋਹਣਾ ਮੇਰਾ ਮਾਲਕ ਹੈ। ਤੇ ਮੈਂ ਬੜੇ ਵਾਰੀ ਕਹਿਣਾ ਹੁੰਦਾ, ਸੋਹਣੇ ਨੂੰ ਸੋਹਣੀ ਚੀਜ਼ ਭੇਟਾ ਕਰਿਆ ਕਰੋ, ਫਾਰਮੈਲਟੀਆਂ 'ਚ ਨਾ ਪਾਓ। ਜੇ ਅੱਜ ਤੂੰ ਸੋਹਣਾ ਰੁਮਾਲਾ ਭੇਟਾ ਕਰੇਗਾ, ਕੱਲ ਨੂੰ ਮਾਲਕ ਤੇਰਾ ਕਦੀ ਹੱਕ ਨਹੀਂ ਰੱਖੇਗਾ। ਬਾਬਾ ਨੰਗ ਸਿੰਘ ਜੀਆਂ ਨੂੰ ਕਿਹਾ, ਸੱਚੇ ਪਾਤਸ਼ਾਹ ਤੁਸੀਂ ਹਾਰ ਕਿਉਂ ਪਹਿਨਾਉਣੇ ਉਹਨੂੰ ਸਤਿਗੁਰਾਂ ਨੂੰ? ਤੇ ਸੱਚੇ ਮਹਾਂਪੁਰਖ ਕਹਿਣ ਲੱਗੇ, ਭਾਈ ਜਿਹੜਾ ਅੱਜ ਤੂੰ ਹਾਰ ਸਤਿਗੁਰਾਂ ਨੂੰ ਪਹਿਨਾਉਣਾ ਹੈ, ਇੱਕ ਦਿਨ ਮਾਲਕ ਕਿਰਪਾ ਕਰਨਗੇ, ਤੇਰੇ ਵੀ ਗਲਾਂ 'ਚ ਹਾਰ ਪੈਣਗੇ, ਪਰ ਪੈਣਗੇ ਤਾਂ ਜੇ ਤੂੰ ਕਰੇਗਾ। ਮੈਂ ਕੱਲ ਵੀ ਬੇਨਤੀ ਕੀਤੀ ਹੈ ਨਾ, ਜਿੰਨਾ ਗੁੜ ਪਾਉਂਗੇ ਮਿੱਠਾ ਓਨਾ ਹੀ ਹੋਣਾ ਹੈ। ਜਿੰਨੀ ਭਾਵਨਾ ਨਾਲ ਮੈਂ ਮੰਨਾਂਗਾ, ਓਨੀ ਤੇਰੀ ਚੜ੍ਹਦੀ ਕਲਾ ਹੋਣੀ ਹੈ। ਜਦੋਂ ਵੀ ਜਾਓ, ਆਸਥਾ ਲੈ ਕੇ ਜਾਓ, ਭਾਵਨਾ ਲੈ ਕੇ ਜਾਓ, ਪਿਆਰ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਫੇਰ ਦੇਖਿਆ ਜੇ। ਬੱਦਾ ਚੱਟੀ ਵਾਲਾ ਕੰਮ, ਭਾਵੇਂ ਸਾਲ ਬਾਅਦ ਰੁਮਾਲਾ ਦਿਓ, ਪਰ ਜਦੋਂ ਵੀ ਦੇਣਾ ਹੈ ਬੜੇ ਪਿਆਰ ਦੇ ਨਾਲ ਗੁਰੂ ਸਾਹਿਬ ਨੂੰ ਭੇਟਾ ਕਰੋ। ਕੋਈ ਵੀ ਚੀਜ਼ ਦੇਣੀ ਹੈ, ਸੱਚੇ ਪਾਤਸ਼ਾਹ ਮੈਂ ਇੰਨੀ ਜੋਗਾ ਹੈ, ਕਿਰਪਾ ਕਰਕੇ ਮੇਰੀ ਭੇਟਾ ਨੂੰ ਪ੍ਰਵਾਨ ਕਰ ਲੈ, ਤੇ ਗੁਰੂ ਕਰਦਾ।